ਗੁਰ ਪੂਰੈ ਕਿਰਪਾ ਧਾਰੀ, ਗੁਰ ਪੂਰੈ ਕਿਰਪਾ ਧਾਰੀ, ਗੁਰ ਪੂਰੈ ਕਿਰਪਾ ਧਾਰੀ। ਪ੍ਰਭ ਪੂਰੀ ਲੋਚ ਹਮਾਰੀ, ਪ੍ਰਭ ਪੂਰੀ ਲੋਚ ਹਮਾਰੀ। ਗੁਰ ਪੂਰੈ ਕਿਰਪਾ ਧਾਰੀ, ਗੁਰ ਪੂਰੈ ਕਿਰਪਾ ਧਾਰੀ। ਪ੍ਰਭ ਪੂਰੀ ਲੋਚ ਹਮਾਰੀ, ਪ੍ਰਭ ਪੂਰੀ ਲੋਚ ਹਮਾਰੀ। ਗੁਰ ਪੂਰੈ ਕਿਰਪਾ ਧਾਰੀ, ਗੁਰ ਪੂਰੈ ਕਿਰਪਾ ਧਾਰੀ। ਕਰ ਇਸ਼ਨਾਨ ਗ੍ਰਹਿ ਆਏ, ਆਨੰਦ ਮੰਗਲ ਸੁਖ ਪਾਏ। ਕਰ ਇਸ਼ਨਾਨ ਗ੍ਰਹਿ ਆਏ, ਆਨੰਦ ਮੰਗਲ ਸੁਖ।
Indian Crime News ਤੋਂ ਅੱਜ ਕੀ ਈਸਟ ਮੋਹਨ ਨਗਰ ਅੰਮ੍ਰਿਤਸਰ ਦੇ ਵਿੱਚ ਜੋ ਲੰਗਰ ਲਗਾਇਆ ਗਿਆ, ਉਸ ਟਾਈਮ ਸਾਡੇ ਜਿਹੜੇ ਕੌਂਸਲਰ ਸਾਹਿਬਾਨ ਅਵਤਾਰ ਸਿੰਘ ਟਰੱਕਾਂ ਵਾਲੇ ਜਿਹੜੇ ਉਹ ਇਸ ਟਾਈਮ ਪਹੁੰਚੇ ਨੇ ਔਰ ਨੌਜਵਾਨ ਸਿੰਘ ਸਭਾ ਵੱਲੋਂ ਲੰਗਰ ਲਗਾਇਆ ਗਿਆ ਵਾ ਧੰਨ ਧੰਨ ਬਾਬਾ ਦੀਪ ਸਿੰਘ ਜਨਮ ਦਿਹਾੜੇ ਤੇ, ਔਰ ਸਾਡੇ ਨਾਲ ਕੌਂਸਲਰ ਸਾਹਿਬ ਪਹੁੰਚੇ ਆ ਔਰ ਉਹਨਾਂ ਦੇ ਦੋ ਕੁ ਵਿਚਾਰ ਸੁਣ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਵਾਰਡ ਨੰਬਰ ਤੀਹ ਤੋਂ ਜਿਹੜੀ ਨੌਜਵਾਨ ਸੇਵਕ ਸਭਾ ਬਣੀ ਆ ਬੱਚਿਆਂ ਦੀ, ਬੜੀ ਇਹਨਾਂ ਨੇ ਮਿਹਨਤ ਕਰਕੇ ਆਪਣੀ ਇੱਕ ਸੁਸਾਇਟੀ ਬਣਾਈ ਆ, ਜਿਹਦੇ ਵੱਲੋਂ ਇਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਉਹਨਾਂ ਦੇ ਜਨਮ ਦਿਹਾੜੇ ਦੇ ਸੰਬੰਧ ਦੇ ਵਿੱਚ ਬ੍ਰੈਡ ਦਾ ਤੇ ਨਾਲ ਨਿਊਟਰੀ ਦਾ ਲੰਗਰ ਲਾਇਆ ਵਾ। ਔਰ ਇੱਕ ਬੜਾ ਵੱਡਾ ਨੇਕ ਉਪਰਾਲਾ, ਬੱਚਿਆਂ ਦੇ ਵਿੱਚ ਜਿਹੜਾ ਉਤਸ਼ਾਹ ਆ ਰਿਹਾ ਇਸ ਪੀੜ੍ਹੀ ਦੇ ਵਿੱਚ, ਨੌਜਵਾਨ ਪੀੜ੍ਹੀ ਦੇ ਵਿੱਚ ਸੇਵਾ ਦਾ, ਮੈਨੂੰ ਬੜੀ ਖੁਸ਼ੀ ਹੋਈ ਆ। ਮੈਂ ਆਪਣੇ ਵੱਲੋਂ, ਵਾਰਡ ਵਾਸੀਆਂ ਵੱਲੋਂ ਇਹਨਾਂ ਨੂੰ ਭਰੋਸਾ ਦਿਵਾਉਣਾ ਕਿ ਇਹ ਬੱਚੇ ਅੱਗੇ ਲੱਗ ਕੇ ਤਗੜੇ ਹੋ ਕੇ ਕੰਮ ਕਰਨ, ਇਸੇ ਤਰ੍ਹਾਂ ਹੀ ਸੇਵਾ ਕਰਦੇ ਰਹਿਣ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਇਹਨਾਂ ਕੋਲ ਸੇਵਾ ਲੈਂਦਾ ਰਹੇ ਔਰ ਇਹ ਇਸੇ ਤਰ੍ਹਾਂ ਹੀ ਪਰਮਾਤਮਾ ਇਹਨਾਂ ਨੂੰ ਤਰੱਕੀਆਂ ਬਖਸ਼ੇ, ਗੁਰੂ ਰਾਮਦਾਸ ਇਹਨਾਂ ਨੂੰ ਹੋਰ ਬਲ ਬੁੱਧੀ ਬਖਸ਼ੇ, ਤਾਂ ਕਿ ਇਹ ਇਸੇ ਤਰ੍ਹਾਂ ਹੀ ਇਸ ਕੌਮ ਦੀ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ।
ਜੇ ਅੰਕਲ ਜੇ ਜੇ ਇਸੇ ਇਸ ਤਰ੍ਹਾਂ ਹੀ ਇਹ ਨੌਜਵਾਨ ਜਿਹੜੇ ਕਿ ਲੰਗਰ ਲਗਾਉਂਦੇ ਰਹਿਣ, ਇਸ ਤਰ੍ਹਾਂ ਦੀਆਂ ਸੇਵਾ ਭਾਵਨਾ ਕਰਦੇ ਰਹਿਣ, ਤਾਂ ਨਸ਼ਿਆਂ ਤੋਂ ਦੂਰ ਹੋ ਜਾਣਗੇ ਨਾ?
ਬਿਲਕੁਲ ਬਿਲਕੁਲ, ਨਸ਼ਿਆਂ ਤੋਂ ਦੂਰ ਕਰਨ ਦਾ ਇਹੋ ਹੀ ਉਪਰਾਲਾ ਜਾਂ ਖੇਡਾਂ ਵਾ ਤੇ ਜਾਂ ਇਹ ਲੰਗਰ ਪਾਣੀ ਦੀ ਸੇਵਾ ਵਾ, ਦੋ ਹੀ ਚੀਜ਼ਾਂ ਵਾ ਜਿਹੜੀਆਂ ਬੱਚਿਆਂ ਨੂੰ, ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾ ਸਕਦੀਆਂ, ਔਰ ਮੈਂ ਸਮਝਦਾ ਇਹ ਬੱਚਿਆਂ ਦਾ ਬੜਾ ਵਧੀਆ ਉਪਰਾਲਾ।
ਟੀਪੂ ਭਾਈ, Thank you sir.
ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਈਸਟ ਮੋਹਨ ਨਗਰ ਆਪਣੇ ਭਰਾ ਨੀਲਮਣੀ ਉਹਨਾਂ ਨੇ ਜਿਹੜਾ ਆਪਣੇ ਸਾਥੀਆਂ ਰਲ ਕੇ ਜਿਹੜਾ ਲੰਗਰ ਦਾ ਉਪਰਾਲਾ ਕੀਤਾ ਬਾਬਾ ਦੀਪ ਸਿੰਘ ਦੇ ਗੁਰਪੁਰਬ ਸੰਬੰਧ 'ਚ, ਉੱਥੇ ਆਏ ਆ। ਬੜਾ ਮਜ਼ਾ ਆਇਆ ਇੱਥੇ ਆ ਕੇ, ਉਤਸ਼ਾਹ ਵੇਖ ਕੇ ਭਰਾਵਾਂ ਦਾ ਮਜ਼ਾ ਆਇਆ। ਤੇ ਜੋ ਨੌਜਵਾਨ ਨਸ਼ਿਆਂ ਤੋਂ ਦੂਰ ਹੋ ਕੇ ਇਸ ਸੁਸਾਇਟੀ ਨਾਲ ਜੁੜਦੇ ਆ, ਸੇਵਾ ਭਾਵਨਾ ਰੱਖਦੇ ਆ, ਉਹਨਾਂ ਦਾ ਉਤਸ਼ਾਹ ਵੇਖ ਕੇ ਬੜਾ ਮਜ਼ਾ ਆਇਆ। ਮੈਂ ਆਪਣੇ ਆਪਣੇ ਤੇ ਆਪਣੇ ਪਰਿਵਾਰ ਵੱਲੋਂ ਇਹਨਾਂ ਨੂੰ ਵਧਾਈ ਦਿੰਦਾ ਵਾਂ ਤੇ ਭਰੋਸਾ ਦਵਾਉਂਦਾ ਵਾਂ ਕਿ ਇਹਨਾਂ ਦੇ ਇਹਨਾਂ ਕੰਮਾਂ ਵਿੱਚ ਹਰ ਤਰ੍ਹਾਂ ਦਾ ਸਹਿਯੋਗ ਅਸੀਂ ਵੱਧ ਚੜ੍ਹ ਕੇ ਦੇਵਾਂਗੇ।
ਅਗਾਂਹ ਤੁਹਾਡੇ ਫਾਦਰ ਸਾਹਿਬ ਨੇ ਜਿਹੜੀ ਕੀ ਹੈ ਇਸ ਸਮੇਂ ਸੀਟ ਜਿੱਤੀ ਆ, ਹੁਣ ਉਹ ਵਾਰਡ ਨੂੰ ਤੁਸੀਂ ਕਿਸ ਤਰ੍ਹਾਂ ਸੁਧਾਰੋਗੇ, ਕਿਉਂਕਿ ਗਾਂਹ ਹੁਣ ਤੁਸੀਂ ਜਾਓਗੇ?
ਹੂੰ ਦੇਖੋ, ਜਿਹੜਾ ਵਾਰਡ ਵਾਸੀਆਂ ਨੇ ਸਾਡੇ 'ਤੇ ਭਰੋਸਾ ਦਿੱਤਾ ਵਾ, ਅਸੀਂ ਉਹਨੂੰ ਭਰੋਸੇ ਨੂੰ ਕਾਇਮ ਰੱਖਾਂਗੇ। ਹਰ ਤਰ੍ਹਾਂ ਨਾਲ ਜਿੰਨੇ ਜੋਗੇ ਹੈਗੇ ਇਹਨਾਂ ਦੇ ਨਾਲ ਤੇ ਡਿਵੈਲਪਮੈਂਟ ਵਾਸਤੇ ਤੇ ਹੋਰ ਵੀ ਕੰਮਾਂ ਵਾਸਤੇ ਵੱਧ ਚੜ੍ਹ ਕੇ ਸਾਥ ਦੇਵਾਂਗੇ। ਆਪਣੇ ਦਫ਼ਤਰ ਦਾ ਅੱਧਾ ਟਮਾਂ ਆਪਾਂ ਲੋਕਾਂ ਨੂੰ ਦੇਵਾਂਗੇ।
ਇਸ ਟਾਈਮ ਨਗਰ ਦੇਖਿਆ ਜਾਂਦਾ ਤਾਂ ਮੋਹਨ ਨਗਰ, ਰਾਮਨਗਰ ਪਾਣੀ ਬਹੁਤ ਗੰਦਾ ਰਿਹਾ ਔਰ ਸੀਵਰੇਜ ਭਰੇ ਆ, ਉਹਨਾਂ ਦਾ ਕੀ ਤੁਸੀਂ ਦੇਖਿਆ ਜਦੋਂ?
ਉਹ ਅਸੀਂ ਦੇਖਿਆ ਵਾ, ਇਹ ਜਿਹੜੀ ਟਿਊਬਵੈੱਲ ਆ ਉਹ ਬਹਿ ਚੁੱਕਾ ਵਾ ਤੇ ਦੂਸਰਾ ਉੱਥੇ ਜਿਹੜਾ ਉਹਨਾਂ ਦਾ ਹੁੰਦਾ ਵਾ ਸਿਲਾ, ਉਹ ਵੀ ਗੰਦਾ ਵਾ। ਅਸੀਂ ਸਹੁੰ ਚੁੱਕ ਸਮਾਗਮ ਹੋ ਗਿਆ ਵਾ, ਹੁਣ ਨਵੇਂ ਟਿਊਬਵੈੱਲ ਦੇ ਵਾਸਤੇ।
India Crime News, जुल्म के खिलाफ जंग। आप देख रहे हैं India Crime News.